ਲੇਕਿਨ ਉਹ ਕਹਿੰਦੇ ਕਿ ਮੇਰਾ ਕਹਿਣ ਦਾ ਮਤਲਬ ਸੀਗਾ ਕਿ ਕਾਂਗਰਸ ਜਿਹੜੀ ਹੈ ਉਹ ਕੋਈ ਵੀ ਕਮਿਊਨਿਟੀ ਹੋਵੇ, ਚਾਹੇ ਦਲਿਤ ਭਾਈਚਾਰੇ ਤੋਂ ਹੋਵੇ, ਕਹਿੰਦੇ ਅਸੀਂ ਸੀਐਮ ਵੀ ਬਣਾਤਾ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ, ਅਸੀਂ Butta Singh ਹੋਰਾਂ ਨੂੰ ਕਿੰਨੇ ਕਾਂਗਰਸ ਨੇ ਅਹੁਦੇ ਦਿੱਤੇ। ਕਹਿੰਦੇ ਮੇਰਾ ਤੇ ਇਸ ਸੰਦਰਭ ਨਾਲ ਕਹਿ ਰਿਹਾ ਸੀ ਕਿ ਇੱਥੇ ਇਹ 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 ਜਿਹੜੀ ਹੈ ਸਾਰਿਆਂ ਦੀ ਪਾਰਟੀ ਹੈ।
ਦੇਖੋ, ਮੇਰੀ ਫਿਰ ਬੇਨਤੀ ਆ, ਪਿਛਲੇ ਚਾਰ ਸਾਲਾਂ ਦੇ ਵਿੱਚ ਪੰਜਾਬ ਦੀ ਰਾਜਨੀਤੀ 'ਚ ਕਿਆ ਕਿਆ ਹੋਇਆ, ਔਰ ਇਹ ਇਹਨੂੰ ਕੋਇਨਸੀਡੈਂਸ ਕਹਿ ਲਈਏ ਜਾਂ ਸਾਈਕੋਲੋਜੀ ਕਹਿ ਲਈਏ ਜਾਂ ਮਾਨਸਿਕਤਾ ਕਹਿ ਲਈਏ, ਬਈ ਮਾੜੀ ਗੱਲ ਇਹ ਹੈ ਇੱਕੋ ਹੀ ਪਾਰਟੀ ਵੱਲੋਂ ਹੋਇਆ। ਅੱਜ Jasvir Singh Garhi ਦੀ ਕੋਈ ਪਾਰਟੀ ਨਹੀਂ ਹੈ। ਮੇਰੇ ਲਈ ਕਾਂਗਰਸ ਵੀ ਬਰਾਬਰ ਹੈ, ਮੇਰੇ ਲਈ ਆਮ ਆਦਮੀ ਪਾਰਟੀ ਵੀ ਸਤਿਕਾਰਯੋਗ ਹੈ, ਮੇਰੇ ਲਈ ਤਾਂ ਸ਼੍ਰੋਮਣੀ ਅਕਾਲੀ ਦਲ ਵੀ ਇਸ ਤਰ੍ਹਾਂ ਸਤਿਕਾਰਯੋਗ ਹੈ, ਜਿਨ੍ਹਾਂ ਬਾਰੇ ਤਰ੍ਹਾਂ ਤਰ੍ਹਾਂ ਦੀ ਟਰੋਲਿੰਗ ਚੱਲਦੀ ਹੈ। ਮੈਂ ਕਹਿੰਦਾ ਮੇਰੇ ਲਈ ਤਾਂ ਬਹੁਜਨ ਸਮਾਜ ਪਾਰਟੀ ਵੀ ਸਤਿਕਾਰਯੋਗ ਹੈ, ਹਰ ਪਾਰਟੀ ਸਤਿਕਾਰਯੋਗ। ਲੋਕਾਂ ਦੀ ਉਹ ਗੱਲ ਕਰਦੇ ਨਾ, ਪਰ ਜਿਹੜੀ ਦਲਿਤ ਅਸਮਿਤਾ ਤੇ ਦਲਿਤ ਮੈਟਰਸ ਦੇ ਉੱਤੇ ਮਾਮਲਾ ਹੋਇਆ, ਮੰਨ ਮੰਨ ਲਓ ਸ਼੍ਰੀ ਰਵਨੀਤ ਬਿੱਟੂ ਜੀ ਨੇ ਬਿਆਨ ਦਿੱਤਾ, ਪਵਿੱਤਰ ਤੇ ਪੰਥਕ ਸੀਟਾਂ ਲੱਗਿਆ ਨਾ ਜੀ ਵੀਹ ਸੌ ਇੱਕੀ ਚ ਬਿਆਨ, ਦਲਿਤਾਂ ਨੂੰ ਕਿਉਂ ਦੇਤੀਆਂ, ਬਹੁਜਨਾਂ ਨੂੰ ਕਿਉਂ ਦੇਤੀਆਂ? ਇੱਕ ਗੱਲ ਉਹ ਕਿੰਨਾ ਮਤਲਬ, ਇਹਦਾ ਮਤਲਬ ਕਿਆ ਸੀ? ਫੇਰ ਆ ਜਾਓ ਚਰਨਜੀਤ ਸਿੰਘ ਚੰਨੀ ਸਾਹਿਬ, ਉਹ ਬਣੇ ਸੀਐਮ ਸਾਹਿਬ, ਤੇ ਸੀਐਮ ਬਣ ਕੇ ਮਾਨਯੋਗ ਰਾਹੁਲ ਗਾਂਧੀ ਸਟੇਜ ਤੇ ਬੈਠੇ ਆ। ਮਤਲਬ ਮੈਨੂੰ ਉਹਨਾਂ ਦੀ ਪਾਰਟੀ ਤੇ ਇਤਰਾਜ਼ ਨਹੀਂ, ਉਹਨਾਂ ਦੇ ਲੀਡਰਾਂ ਤੇ ਇਤਰਾਜ਼ ਨਹੀਂ, ਮੈਨੂੰ ਸ਼ਬਦਾਵਲੀ ਤੇ ਇਤਰਾਜ਼ ਹੈ ਕਿ ਇੱਦਾਂ ਲੀਡਰ ਕਿਉਂ ਸ਼ਬਦਾਵਲੀ ਯੂਜ਼ ਕਰ। ਵੀ ਦੇਖੋ, ਇੱਕ ਅਰਬੀ ਘੋੜੇ ਆ ਜੀ, ਇੱਕ ਗਧੇ ਆ ਜੀ, ਇੱਕ ਨਸਲੀ ਹੁੰਦੇ ਆ ਜੀ, ਇੱਕ ਨਸਲ, ਆਪਾਂ ਕਿਆ ਲੈਣਾ ਜੀ ਇਸ ਗੱਲ ਤੋਂ ਜੀ? ਕੀ ਕਹਿੰਦੇ ਜੀ? ਫਿਰ ਇੱਕ ਲੀਡਰ ਉੱਠਿਆ ਜੀ, ਹਾਰ ਕਿਉਂ ਗਏ ਜੀ? ਇਹ ਜੀ ਪੈਰਾਂ ਦੀਆਂ ਜੁੱਤੀਆਂ ਸਿਰ ਤੇ ਬਿਠਾ ਲਈਆਂ ਜੀ। What is this ਜੀ? ਏਡੇ ਵੱਡੇ ਮਹਾਨ ਸ਼ਖਸੀਅਤ ਦੇ ਘਰ ਜੰਮੇ ਹੋ, ਸਰਦਾਰ ਬਲਰਾਮ ਸਿੰਘ ਜਾਖੜ, ਕਿੱਥੇ ਰਾਜਸਥਾਨ ਤੱਕ ਨਾਂ ਚੱਲਦਾ ਸੀਗਾ, ਕਿੱਥੇ ਦਿੱਲੀ 'ਚ ਤੂਤੀ ਬੋਲਦੀ ਸੀ, ਉਸ ਘਰ ਦੇ ਫਰਜ਼ੰਦ ਹੋ ਤੁਸੀਂ ਜੀ। ਵੱਖ-ਵੱਖ ਪਾਰਟੀਆਂ 'ਚ ਐਡੀ ਵੱਡੀ ਤੁਸੀਂ ਰੁਤਬੇ ਗੇਨ ਕੀਤੇ ਆ ਜੀ, ਆਪਾਂ ਪੈਰਾਂ ਦੀਆਂ ਜੁੱਤੀਆਂ ਕਿਉਂ ਸੱਦਣਾ ਜੀ? ਅਸੀਂ ਬ੍ਰਾਂਡਡ ਤੇ ਅਨਬ੍ਰਾਂਡਡ ਤੁਲਨਾ ਕਿਉਂ ਕਰਨੀ ਜੀ? ਉਸੇ ਹੀ ਲੜੀ ਦੇ ਵਿੱਚ ਉਹ, ਕਿਉਂਕਿ ਜਦੋਂ ਕਹਿੰਦੇ ਨਾ ਜੀ, ਜਦੋਂ ਕਿਸੇ ਦਾ ਮਰਿਆ ਆ ਹੋਵੇ, ਉੱਥੇ ਸਾਰਾ ਜੀਆ ਜੰਤ ਕਬੀਲਾ ਇਕੱਠਾ ਹੁੰਦਾ। ਜਿਹੜਾ ਮਰਿਆ ਹੁੰਦਾ ਉਸ ਟੱਬਰ ਦੇ ਲੋਕ ਕੀੜਨੇ ਪਾਉਂਦੇ, ਭੁੱਬਾਂ ਰੋਂਦੇ, ਦੁੱਖ ਹੁੰਦਾ ਜੀ। ਉਹ ਨਾਲ ਦੇ ਵੀ ਰੋ ਪੈਂਦੇ ਜਿਹੜੇ ਬੈਠੇ ਹੁੰਦੇ। ਉਹ ਕਹਿੰਦੇ ਤੁਸੀਂ ਕਿਉਂ ਰੋਏ ਮਰੇ ਤੇ ਇਹਨਾਂ ਦਾ? ਕਹਿੰਦਾ ਸਾਨੂੰ ਆਪਣੇ ਮਰੇ ਚੇਤੇ ਆ ਗਏ ਜੀ। ਜਦੋਂ ਇਹਨਾਂ ਨੇ ਸ਼ਬਦਾਵਲੀ ਵਰਤੀ ਆ, ਮੈਨੂੰ ਤਾਂ ਸਾਰੀਆਂ ਸ਼ਬਦਾਵਲੀਆਂ ਚੇਤੇ ਆਉਂਦੀਆਂ ਜੀ ਹੁਣ ਮੈਂ।